ਤੇ ਬੈਠੇ ਆਂ ਜੀ ਆਪਣੇ ਦੂਜੇ।
ਕਾਹਦੇ ਵਾਸਤੇ ਬੈਠੇ ਜੀ?
ਹੈਂ?
ਕਾਹਦੇ ਵਾਸਤੇ?
ਟੋਲ ਵਾਲਿਆਂ ਨੂੰ ਉਠਾਤਾ, ਉਹਨਾਂ ਪਰਚੀ ਬੜੀ ਵਧਾਤੀ ਸੀ।
ਮੈਂ ਨਾ, ਕਾਹਦੇ ਵਾਸਤੇ ਬੈਠੇ ਜੀ ਤੁਸੀਂ? ਕਿਹੜੀ ਜਥੇਬੰਦੀ ਆ?
ਸੇਵਾ ਵਾਸਤੇ, ਲੰਗਰ।
ਕਿਹੜੀ ਜਥੇਬੰਦੀ ਆ?
ਹੈਂ?
ਕਿਹੜੀ ਜਥੇਬੰਦੀ ਆ?
ਕਿਵੇਂ?
ਜਥੇਬੰਦੀ ਕਿਹੜੀ ਆ? ਜਥੇਬੰਦੀ ਕਿਹੜੀ, ਬੋਲ। ਆ ਦੱਸ, ਆ ਕਰੀਂ ਮਾੜਾ ਲਾਗੇ। ਰੋਕ, ਰੋਕ ਮਾੜਾ। ਹਾਂ ਜਥੇਦਾਰਾ, ਦੱਸ ਕਿਹੜੀ ਜਥੇਬੰਦੀ ਆ? ਕਿਹੜੀ ਜਥੇਬੰਦੀ ਆ?
ਜਥੇਬੰਦੀ ਕਿਹੜੀ ਆ?
ਭਾਰਤੀ ਕਿਸਾਨ ਯੂਨੀਅਨ ਪੰਜਾਬ।
ਭਾਰਤੀ ਕਿਸਾਨ ਯੂਨੀਅਨ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਆ। ਕਦੀ ਇਹ ਗੰਦ ਨਹੀਂ ਪਾਇਆ ਜਿਹੜਾ ਤੁਸੀਂ ਪਾ ਕੇ ਬੈਠੇ ਜੇ। ਲੋਕ ਕਹਿਣ ਡਏ ਆ। ਮੈਂ ਨਾ ਵੀ ਜਾਣ ਕਿਉਂ ਦਿਓ? ਤੁਸੀਂ ਯਾਰ ਰੁਪਈਆ ਥੱਬਾ ਥੱਬਾ ਰੁਪਈਆਂ ਦਾ ਲੈ ਕੇ ਬੈਠਾ ਹੋ। ਆਹ ਕੋਈ ਗੱਲ ਥੋੜ੍ਹੀ, ਤੁਸੀਂ ਗੰਦ ਪਾਉਣ ਡਏ ਜੇ। ਸਾਰੀਆਂ ਸਾਰੀਆਂ ਜਥੇਬੰਦੀਆਂ ਨੂੰ ਬਦਨਾਮ ਕਰਨ ਡਏ ਜੇ ਤੁਸੀਂ। ਕਰਦੇ ਆ। ਤੁਹਾਡੇ ਪ੍ਰਧਾਨ ਦਾ ਕੀ ਨਾਂ, ਦੱਸੀਂ ਮਾੜਾ ਜਿਹਾ। ਪ੍ਰਧਾਨ ਦਾ ਦੱਸੀਂ ਮਾੜਾ ਜਿਹਾ ਤੂੰ। ਪ੍ਰਧਾਨ ਦੱਸ, ਮੈਂ ਕਰਦਾ ਗੱਲ।
ਪ੍ਰਧਾਨ ਦਾ ਨਾਮ ਦੱਸ ਦਿਓ।
ਉਹਨੂੰ ਫੋਨ ਮੈਂ ਕਰਦਾ, ਮੈਂ ਰਾਬਤਾ ਉਹਦੇ ਨਾਲ।
ਸਰਦਾਰ ਜੀ, ਕੀ ਨਾਮ ਤੁਹਾਡਾ ਜੀ?
ਪਰਮਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ।
ਇਹ ਟੋਲ ਪਲਾਜ਼ਾ ਉਸਮੇਂ ਧਰਨਾ ਲਾਇਆ ਵਾ, ਕੀ ਆਪਣੀਆਂ ਮੰਗਾਂ ਹੈਗੀਆਂ ਤੇ?
ਆਪਣੀਆਂ ਮੇਨ ਮੰਗਾਂ ਜੀ ਜਿਹੜੀਆਂ ਪੰਜ ਚਾਰ, ਉਹ ਸਾਡੇ ਨਾਲ SHO ਸਾਹਿਬ ਵੀ ਆਏ, ਉਹਨਾਂ ਨੇ ਵੀ ਗੱਲਬਾਤ ਕੀਤੀ ਆ। ਅਸੀਂ ਉਹਨਾਂ ਨੂੰ ਆਪਣੀਆਂ ਮੰਗਾਂ ਦੱਸੀਆਂ। ਸਾਡੀਆਂ ਮੰਗਾਂ ਮੰਗ ਪੱਤਰ ਦੇ ਵਿੱਚ NHA ਨੂੰ ਵੀ ਮੰਗ ਪੱਤਰ ਦਿੱਤਾ ਹੋਇਆ ਸਾਡਾ, SDM ਨੂੰ ਵੀ ਦਿੱਤਾ ਹੋਇਆ ਜੀ। ਵੇਖੋ, ਜਿਹੜੀਆਂ ਮੇਨ ਮੰਗਾਂ ਸਾਡੀਆਂ, ਜਿਸ ਤਰ੍ਹਾਂ ਰੋਡ ਦੇ ਉੱਤੇ ਕੋਈ ਪਸ਼ੂ ਅਵਾਰਾ ਮਰ ਜਾਂਦਾ ਹੈ, ਉਹ ਉੱਥੇ ਹੀ ਗਲ ਸੜ ਕੇ ਖਤਮ ਹੁੰਦੀ ਕਹਾਣੀ। ਇਹਨਾਂ ਦਾ ਫਰਜ਼ ਬਣਦਾ, ਜੇ ਟੋਲ ਪਲਾਜ਼ਾ ਇਹ ਚਾਰ ਚਾਰ ਵਾਰੀ ਸਾਡੇ ਤੋਂ ਲੈਂਦੇ ਆ, ਜੇ ਅਸੀਂ ਗੱਡੀ ਏਜੰਸੀ ਚੋਂ ਕਢਾਉਣ ਜਾਈਏ ਤਾਂ ਸਾਨੂੰ ਟੋਲ ਪਲਾਜ਼ਾ ਉੱਥੇ ਹੀ ਪੈ ਜਾਂਦਾ ਵਾ। ਪਰ ਫਿਰ ਵੀ ਟੋਲ ਪਲਾਜ਼ਾ ਜਿਹੜੇ ਕਿਸਾਨ ਉਹ ਦੇ ਕੇ ਜਾਂਦੇ ਆ, ਜਿਹੜੀ ਉਹਨਾਂ ਨਾਲ ਜ਼ਿਆਦਤੀ ਹੁੰਦੀ ਹੈ ਤੇ ਗੁੰਡਾਗਰਦੀ ਹੁੰਦੀ ਆ, ਉਹਦੀ ਤੇ ਹੱਦ ਹੀ ਕੋਈ ਨਹੀਂ ਗੀ। ਕਿਉਂ ਅਸੀਂ ਅਨੇਕਾਂ ਵਾਰੀ ਇਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਟੋਲ ਪਲਾਜ਼ਾ ਲਓ ਤੁਸੀਂ, ਜਿਹੜਾ ਬਣਦਾ ਤੁਹਾਡਾ ਤੁਸੀਂ ਲਓ, ਪਰ ਜ਼ਿਆਦਾ ਧੱਕੇਸ਼ਾਹੀ। ਪਹਿਲੇ ਨੰਬਰ ਤੇ ਸਾਡੀ ਮੰਗ ਆ, ਇਹਨਾਂ ਨੇ ਰੇਟ ਵਧਾਏ ਆ, ਤੇ ਰੇਟ ਤੇ ਅੱਗੇ ਹੀ ਮੇਰਾ ਖਿਆਲ ਪੂਰੇ ਭਾਰਤ ਦੇ ਵਿੱਚੋਂ ਆਹ ਜਿਹੜਾ ਟੋਲ ਪਲਾਜ਼ਾ ਵਾ, ਜਿਹੜਾ ਸਭ ਤੋਂ ਮਹਿੰਗਾ ਹੈ। ਉਸ ਤੋਂ ਅੱਗੇ ਜਿਹੜਾ ਪਸ਼ੂ ਕੋਈ ਮਰਦਾ ਵਾ, ਉਹ ਉੱਥੇ ਹੀ ਖਤਮ ਹੁੰਦਾ, ਕੀੜੇ ਪੈਂਦੇ ਉਹਨੂੰ, ਕੀ ਹੁੰਦਾ, ਉਹ ਆਪਾਂ ਨੂੰ ਆਪਣੇ ਵਾਸਤੇ ਮਾੜਾ ਵਾ।
ਜੀ।
ਉਹਨੂੰ ਇਹਨਾਂ ਦਾ ਫਰਜ਼ ਬਣਦਾ, JCB ਨਹੀਂ ਇਹਨਾਂ ਦੇ ਕੋਲ ਹੈਗੀ, ਕਿਰਾਏ ਤੇ ਲੈਣ, ਘੰਟਾ ਲੱਗਦਾ, ਅੱਧਾ ਘੰਟਾ ਲੱਗਦਾ, ਉਹਦਾ ਕਿਰਾਇਆ ਦੇ ਦੇਣ, 500-700 ਕਿਰਾਇਆ ਲੈਂਦਾ JCB ਵਾਲਾ, ਉਹਨੂੰ ਇਹ ਦਬਾਉਣ।
ਜੀ।
ਦੂਜਾ ਨੰਬਰ ਜਿਹੜਾ ਵਾ, ਕੈਮਰਾ ਇਹਨਾਂ ਦਾ ਕੋਈ ਨਹੀਂ ਚੱਲਦਾ। ਜਿਹੜੇ ਪੁਲ ਆ ਨਵੇਂ ਬਣੇ ਇਹਨਾਂ ਦੇ, ਉਹ ਸਾਰੇ ਬੈਠੇ ਹੋਏ ਆ। ਹਰੀਕੇ ਵਾਲਾ ਹੁਣ ਇਹਨਾਂ ਨੇ ਟੁੱਚ ਲਾਇਆ ਉਹਨੂੰ, ਰਾਤ ਆਏ ਅਸੀਂ। ਅਜੇ ਰੋਡ ਜਿਹੜੇ ਕਾਫੀ ਜਿਸ ਤਰ੍ਹਾਂ ਡਿਵਾਈਡਰ ਆ ਵਿੱਚ, ਇਹ ਆਮ ਲੋਕਾਂ ਨੇ ਵੱਢਿਆ ਹੋਇਆ ਵਾ, ਉਹਦਾ ਜਿਹੜਾ ਐਕਸੀਡੈਂਟ ਦਾ ਚਾਂਸ ਬਣਦਾ ਵਾ। ਸਾਡੇ ਨਾਲ ਖੁਦ ਇਹ ਕਹਾਣੀ ਹੋਈ ਆ ਜੀ, ਹਰੀਕੇ ਜਿਹੜਾ ਉਹ ਪੱਟੀ ਨੂੰ ਸੜਕ ਜਾਂਦੀ ਆ, ਇੱਧਰੋਂ ਮੋਟਰਸਾਈਕਲ ਕੱਢਿਆ ਮੁੰਡੇ ਨੇ, ਸਾਡੀ ਗੱਡੀ 'ਚ ਮਾਰਿਆ ਉਹਨੇ, ਪਰ ਉਹ ਵੀ ਬਚ ਗਿਆ ਤੇ ਅਸੀਂ ਵੀ ਬਚ ਗਏ। ਅਸੀਂ ਰੱਬ ਦਾ ਸ਼ੁਕਰ ਕੀਤਾ ਕਿ ਚਲੋ ਮਾਲਕ ਨੇ ਬਚਾਤਾ ਸਾਨੂੰ, ਪਰ ਗਲਤੀ ਉਹ ਮੁੰਡੇ ਦੀ, ਫੋਨ ਕੰਨ ਨੂੰ ਲਾਇਆ ਤੇ ਸਾਡੀ ਸਿੱਧਾ ਗੱਡੀ ਦੇ ਵਿੱਚ ਮਾਰਿਆ ਉਹਨੇ ਆਣ ਕੇ।
ਪਰ ਗਲਤੀ ਕਿਉਂ ਆ, ਕੱਟ ਤੋਂ ਮੁੜ ਕੇ ਆਉਂਦਾ ਤੇ ਨਾ ਵੱਜਦਾ, ਉਹਨੇ ਸਿੱਧਾ ਜਦੋਂ ਚੜ੍ਹਾਤਾ, ਅਸੀਂ ਤੇ ਵੇਖਣਾ ਨਹੀਂ, ਅਸੀਂ ਤੇ ਮੇਨ ਰੋਡ ਤੇ ਆ ਰਹੇ ਸੀ। ਤੇ ਪਰ ਫਿਰ ਵੀ ਮੈਂ ਪਾਸੇ ਤੋਂ ਬੈਠੇ ਆਪਦੇ ਭਰਾ ਵੱਡੇ ਨੂੰ ਆਖਿਆ ਵੀ ਵੱਜ ਚੱਲਿਆ, ਐਕਸੀਡੈਂਟ ਹੋ ਚੱਲਿਆ। ਉਹਨੇ ਸਾਈਡ ਕਰਾ ਸਾਡਾ ਤੋੜ ਕੱਟਿਆ, ਗੱਡੀ ਦਾ ਨੁਕਸਾਨ ਹੋ ਗਿਆ ਸਾਡਾ।
ਤੁਹਾਡੀਆਂ ਮੁੱਖ ਮੰਗਾਂ ਕੀ ਹੈ ਕਿ ਜਿਹੜੇ ਟੋਲ ਪਲਾਜ਼ੇ ਆ, ਇਹ ਬਿਲਕੁਲ ਸਹੀ ਤਰੀਕੇ ਢੰਗ ਦੇ ਨਾਲ ਤੇ ਸਸਤੇ ਹੋਣੇ ਚਾਹੀਦੇ?
ਬਿਲਕੁਲ ਜੀ, ਬਿਲਕੁਲ। ਇੱਕ ਜਿਹੜੀ ਇਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਜਿਹੜਾ ਕਿਤੋਂ ਸਾਡਾ ਵੀ ਕੋਈ ਕਿਸਾਨ ਭਰਾ ਗਲਤੀ ਕਰਦਾ, ਉਹਨੂੰ ਰੋਕਣ ਕਿ ਇਹ ਡਿਵਾਈਡਰ ਜਿਹੜਾ ਨਾ ਵੱਢਿਆ ਜਾਵੇ, ਕਿ ਜਿੱਥੋਂ ਕੱਟ ਦਿੱਤਾ ਵਾ ਇਹਨਾਂ ਨੇ, ਉੱਥੋਂ ਜਾ ਕੇ ਮੁੜੇ ਹਰ ਇੱਕ ਭੈਣ ਭਰਾ ਹੀ ਸਾਡਾ, ਕਿਉਂ ਐਕਸੀਡੈਂਟ ਦਾ ਚਾਂਸ ਨਾ ਬਣੇ। ਦੂਜਾ ਨੰਬਰ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪੰਜ ਸੱਤ ਸਾਡੀਆਂ ਮੰਗਾਂ ਜਿਹੜੀਆਂ ਮੇਨ ਆ, ਜਿਸ ਤਰ੍ਹਾਂ ਇਹਨਾਂ ਕੋਲੇ ਕੋਈ ਐਂਬੂਲੈਂਸ ਹੈ ਨਹੀਂ ਗੀ। ਆਵੇ ਮੈਂ ਤੁਹਾਨੂੰ ਹੁਣੇ ਦਿਖਾ ਦੇਣਾ ਵਾ ਕਿ ਜਿਹੜੀ ਆਮ ਪਬਲਿਕ ਵਾਸਤੇ ਇਹਨਾਂ ਦਾ ਹੈਗਾ ਵਾ ਬਾਥਰੂਮ, ਉਹਦੇ ਵਿੱਚ ਪਾਣੀ ਪਤਾ ਨਹੀਂ ਸਾਲਾਂ ਤੋਂ ਗਿਆ ਹੋਊਗਾ, ਬਣਾਇਆ ਹੈਗਾ, ਫਾਰਮੈਲਿਟੀ ਕੀਤੀ ਆ, ਪਰ ਉਹ ਲਾਗੂ ਨਹੀਂ ਗੀ, ਚਾਲੂ ਨਹੀਂ ਗੀ। ਇਹ ਜ਼ਰੂਰੀ ਆ ਸਾਨੂੰ, ਇਹ ਜਿਹੜੀਆਂ ਮੇਨ ਮੰਗਾਂ ਪੰਜ ਸੱਤ, ਅਸੀਂ ਨਜਾਇਜ਼ ਮੰਗ ਕੋਈ ਨਹੀਂ ਵੀ ਐਵੇਂ ਬਹਿਣ ਦਾ ਅਸੀਂ ਬਹਾਨਾ ਬਣਾਈਏ। ਕੋਈ ਚੰਗੇ ਭਲੇ ਕਿਸਾਨ ਅਸੀਂ, ਸਾਡੇ ਝੋਨੇ ਖੇਤੀ ਦਾ ਜੇ ਕੰਮ ਚੱਲ ਰਿਹਾ ਵਾ, ਅਸੀਂ ਛੱਡ ਕੇ ਇੱਥੇ ਬੈਠੇ ਬੱਚਿਆਂ ਨੂੰ ਫੋਨ ਲਾਈਦਾ ਵੀ ਝੋਨਾ ਬਈ ਚੱਕੜ ਮਾਰੋ, ਲਵਾਓ ਝੋਨਾ। ਪਰ ਕੀ ਕਰੀਏ, ਮਜਬੂਰੀ ਆ। ਹੁਕਮ ਜਿਹੜਾ ਪਾਰਟੀ ਦਾ ਉਹ ਸਿਰ ਮੱਥੇ ਆ, ਜਿਸ ਤਰ੍ਹਾਂ ਸਾਨੂੰ ਜਥੇਬੰਦੀ ਸਾਡੀ ਦਾ
ਅੱਜ ਹੁਕਮ। ਪੁਲਿਸ ਵੀ ਆਈ ਕੋਈ, ਹੋਈ ਕੋਈ ਪੁਲਿਸ ਨਾਲ ਗੱਲਬਾਤ ਹੋਈ?
ਹੋਈ ਆ ਜੀ, ਹੋਈ ਆ। ਅਸੀਂ ਪੁਲਿਸ ਵਾਲਿਆਂ ਸਾਨੂੰ ਪੁੱਛਿਆ ਜੀ ਤੁਹਾਡੀਆਂ ਮੰਗਾਂ, ਤੇ ਅਸੀਂ ਉਹਨਾਂ ਨੂੰ ਦੱਸੀਆਂ ਸਾਡੀਆਂ ਆਹ ਜਿਹੜੀਆਂ ਪੰਜ ਛੇ ਮੰਗਾਂ ਵਾ ਮੇਨ, ਇਹਨਾਂ ਨੂੰ ਪੂਰੀਆਂ ਕਰ ਦੇਣਾ, ਅੱਜ ਹੀ ਕਰ ਦੇਣਾ, ਅਸੀਂ ਅੱਜ ਹੀ ਉੱਠ ਜਾਣਾ।
ਇੱਕ ਵੀਡੀਓ ਵਾਇਰਲ ਹੋਈ ਜਿਹੜੇ ਪੈਸੇ ਇਕੱਠੇ ਕਰਨ ਦੀ, ਉਹ ਕੀ ਮਾਮਲਾ ਹੈਗਾ?
ਉਹ ਦੂਜੀ ਜਥੇਬੰਦੀ ਦੀ ਜੀ, ਉਹ ਦੱਸਣਗੇ ਤੁਹਾਨੂੰ, ਅਸੀਂ ਨਹੀਂ ਦੱਸ ਸਕਦੇ।
ਅੱਛਾ।
ਹਾਂਜੀ।
ਉਹ ਵੀ ਇਸੇ ਟੋਲ ਪਲਾਜ਼ੇ ਦੇ ਬੰਦੇ ਬੈਠੇ?
ਇੱਥੇ ਟੋਲ ਪਲਾਜ਼ੇ ਤੇ ਬੈਠੀ ਜੀ ਦੂਜੇ ਬੰਦੇ ਜਥੇਬੰਦੀ।
ਇਹ ਕੀ ਗੱਲ ਕੀ ਹੈ ਵੀ ਦੋ ਦੋ ਜਥੇਬੰਦੀਆਂ ਇੱਕੋ ਟੋਲ ਪਲਾਜ਼ੇ ਬੈਠੀਆਂ?
ਇਹ ਤੇ ਜੀ ਉਹਦਾ ਕਾਰਨ ਉਹ ਹੀ ਦੱਸ ਸਕਦੇ ਆ, ਅਸੀਂ ਤੇ ਮੰਗ ਪੱਤਰ ਦੇ ਕੇ ਬੈਠੇ ਆ, ਉਹਨਾਂ ਤੇ ਮੇਰਾ ਖਿਆਲ ਮੰਗ ਪੱਤਰ ਵੀ ਨਹੀਂ ਦਿੱਤਾ ਕਿਸੇ ਨੂੰ, ਪਰ ਬਹਿ ਗਏ ਆ। ਅਸੀਂ ਵੇਖੋ ਜਥੇਬੰਦੀ ਵਾਲਾ ਕੁਛ ਨਹੀਂ ਕਹਿ ਸਕਦਾ ਕਿਸੇ ਨੂੰ, ਉਹ ਪ੍ਰਸ਼ਾਸਨ ਪੁੱਛੇ, ਐਸਐਚਓ ਸਾਹਿਬ ਆਏ ਆ, ਉਹ ਪੁੱਛਣ ਵੀ ਕੀ ਤੁਸੀਂ ਮੰਗ ਪੱਤਰ ਨਹੀਂ ਦਿੱਤਾ ਤੇ ਇੱਥੇ ਕੰਮ ਵੀ ਕੀ ਹੈ ਤੁਹਾਡਾ, ਉਹਨਾਂ ਨੂੰ ਚੱਲਦਾ ਕਰਨ।
ਸਰ, ਕੀ ਨਾਂ ਤੁਹਾਡਾ ਤੇ ਕਿਹੜੀ ਜਥੇਬੰਦੀ ਆ ਤੇ ਕਿਹੜਾ ਇਹ ਟੋਲ ਪਲਾਜ਼ਾ ਜਿਹੜਾ ਬੰਦ ਕੀਤਾ?
ਮੇਰਾ ਨਾਮ ਜੀ ਗੁਰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਪੱਛਮੀ, ਔਰ ਇਹ ਪਿੰਡ ਉਸਾਮ ਵਾਲਾ ਔਰ ਸ਼ੇਰੋਵਾਲ ਇਹ ਇੱਕ ਟੋਲ ਪਲਾਜ਼ਾ ਬੰਦ ਕੀਤਾ ਵਾ ਪਿਛਲੇ ਐਤਵਾਰ ਤੋਂ। ਸਾਡੀਆਂ ਕਿਹੜੀਆਂ ਮੁੱਖ ਮੰਗਾਂ ਨੇ, ਉਹ ਇਹ ਨੇ ਕਿ ਜਿਹੜਾ ਸੈਂਟਰ ਸਰਕਾਰ ਨੇ ਟੋਲ ਟੈਕਸ ਹੋਰ ਵਧਾਇਆ ਹੈ, ਗਰੀਬ ਲੋਕਾਂ ਤੇ ਜਿਹੜਾ ਬੋਝ ਪਾਇਆ, ਅੱਗੇ ਹੀ ਬਹੁਤ ਜ਼ਿਆਦਾ ਟੋਲ ਟੈਕਸ ਵਧਾਏ ਹੋਏ ਨੇ ਤੇ ਹੁਣ ਕਿਹੜਾ ਹੋਰ 5% ਤੋਂ ਉੱਪਰ ਕਿਹੜਾ ਇਹਨਾਂ ਨੇ ਵਧਾ ਦਿੱਤਾ ਹੈ, ਉਹ ਬਹੁਤ ਨਿੰਦਣਯੋਗ ਹੈ, ਮੰਦਭਾਗਾ ਹੈ। ਔਰ ਦੂਸਰੀ ਮੰਗ ਸਾਡੀ ਕਿਹੜੀ ਇਹ ਬੰਗਾਲੀ ਵਾਲੇ ਪੁਲਾਂ ਦੇ ਵਿਚਕਾਰ ਦੋ ਦੁਕਾਨਾਂ ਨੇ ਬਹੁਤ ਵੱਡੀਆਂ, ਜਿਨ੍ਹਾਂ ਨੂੰ ਪ੍ਰਸ਼ਾਸਨ, ਡੀਸੀ ਫਿਰੋਜ਼ਪੁਰ ਔਰ ਡੀਸੀ ਤਰਨਤਾਰਨ ਨੂੰ ਪਹਿਲਾਂ ਵੀ ਸਾਡੇ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਦੇ ਵੱਲੋਂ ਮੰਗ ਪੱਤਰ ਦਿੱਤੇ ਗਏ ਸੀ, ਜਿਹਦੇ ਵਿੱਚ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ, ਪਿੱਛੇ ਵੀ ਇੱਕ ਮਹੀਨਾ ਅਸੀਂ ਧਰਨਾ ਲਾ ਕੇ ਇਹਨੂੰ ਟੋਲ ਪਲਾਜ਼ੇ ਨੂੰ ਬੰਦ ਕੀਤਾ ਸੀ। ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਵਾ ਕੇ ਧਰਨੇ ਨੂੰ ਸਮਾਪਤ ਕਰਾਇਆ ਗਿਆ ਸੀ ਵੀ ਇਹ ਕਿਹੜੀ ਤੁਹਾਡੀਆਂ ਮੰਗਾਂ ਨੇ, ਇਹ ਜਾਇਜ਼ ਮੰਗਾਂ ਨੇ, ਅਸੀਂ ਇਹ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਹੱਲ ਕਰਾਂਗੇ। ਪਰ 5-4 ਮਹੀਨੇ, 6 ਮਹੀਨੇ ਬੀਤਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਨਾ ਜ਼ਿਲ੍ਹਾ ਤਰਨਤਾਰਨ ਦੇ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਜ਼ਿਲ੍ਹਾ ਫਿਰੋਜ਼ਪੁਰ ਦੇ ਪ੍ਰਸ਼ਾਸਨ ਵੱਲੋਂ।
ਅੱਜ ਫਿਰ ਪੁਲਿਸ ਆਈ, ਕੀ ਤੁਹਾਡੇ ਕੋਲ ਗੱਲਬਾਤ ਹੋਈ ਹੈ?
ਪੁਲਿਸ ਦੇ ਆਈ ਹੈ ਜੀ, ਉਹ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਆਪਦੇ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਤੁਸੀਂ ਧਰਨਾ ਆਪਦਾ ਜਾਰੀ ਰੱਖੋ, ਕੋਈ ਗੱਲ ਨਹੀਂ। ਤੇ ਬਾਕੀ ਇਹ ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਤੇ ਪ੍ਰਸ਼ਾਸਨ ਵੀ ਔਰ ਸਰਕਾਰ ਵੀ ਗੌਰ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵਿਸ਼ਵਾਸਨ ਦਵਾਇਆ ਜਾਏਗਾ ਵੀ ਇਹ ਕਿੰਨੇ ਟਾਈਮ ਤੱਕ ਇਹ ਬੰਦ ਹੁੰਦਾ ਟੋਲ ਪਲਾਜ਼ਾ ਦੇ ਕਿਹੜੀਆਂ ਅਸੀਂ ਮੰਗਾਂ ਮੁੱਖ ਰੱਖੀਆਂ ਨੇ, ਉਹ ਕਦੋਂ ਤੱਕ ਹੱਲ ਹੁੰਦੀਆਂ।
ਇੱਕ ਕੱਲ੍ਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਪੈਸੇ ਇਕੱਠੇ ਕਰਨ ਦੀ, ਉਹ ਕੀ ਸਾਰਾ ਮਾਮਲਾ ਹੈ?
ਉਹ ਸਰ, ਸੋਸ਼ਲ ਮੀਡੀਆ ਤੇ ਐਡੀ ਜ਼ਿਆਦਾ ਗੱਲਬਾਤ ਨਹੀਂ ਸੀ। ਸਾਡੀ ਜਥੇਬੰਦੀ ਦੇ ਕੋਈ ਜਿਹੜੇ ਮੈਂਬਰ ਸੀ, ਉਹ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਵੀਡੀਓ ਬਣਾਈ ਹੈ। ਉਹ ਆਪਦੇ ਲੋਕ ਰਾਹਗੀਰ ਜਿਹੜੇ ਜਾ ਰਹੇ ਨੇ ਆਪਦੀ ਖੁਸ਼ੀ ਨਾਲ ਲੰਗਰ ਪਾਣੀ ਦੇ ਵਾਸਤੇ, ਕੋਈ 10, ਕੋਈ 20, ਕੋਈ ਇਸ ਤਰੀਕੇ ਨਾਲ ਸੇਵਾ ਕਰ ਰਹੇ ਨੇ। ਉਹ ਲੰਗਰ ਹੀ ਇੱਥੇ ਬਣਦਾ ਸਾਰਾ ਲੰਗਰ ਦਾ ਪ੍ਰੋਗਰਾਮ ਹੈ, ਚਾਹ ਪਾਣੀ ਸਾਰੀ ਦਿਹਾੜੀ, ਔਰ ਰਾਹਗੀਰ ਵੀ ਇੱਥੋਂ ਪਾਣੀ, ਚਾਹ, ਲੰਗਰ ਪਾਣੀ ਛਕ ਕੇ ਜਾਂਦੇ ਨੇ।
ਹੁਣ ਕੀ ਪ੍ਰਸ਼ਾਸਨ ਨੇ ਉਗਰਾਹੀ ਬੰਦ ਕਰਾਤੀ ਜਾਂ ਕਿੱਦਾਂ ਕੀ?
ਨਹੀਂ ਜੀ, ਅਸੀਂ ਉਗਰਾਹੀ ਆਪਦੀ ਮਰਜ਼ੀ ਨਾਲ ਦੇਣ ਆਪਾਂ ਨੂੰ, ਅਸੀਂ ਧੱਕੇ ਨਾਲ ਕਿਸੇ ਕੋਲੋਂ ਨਹੀਂ ਉਗਰਾਹੀ ਲੈ ਰਹੇ। ਆਪਦੀ ਮਰਜ਼ੀ ਨਾਲ ਜੋ ਮਰਜ਼ੀ ਕੋਈ ਆਪਦੀ ਸ਼ਰਧਾ ਮੁਤਾਬਕ ਦੇ ਸਕਦਾ, ਅਸੀਂ ਲੰਗਰ ਵਿੱਚ ਸੇਵਾ ਪਾ ਸਕਦਾ। ਸਾਡਾ ਉਹਦੇ ਵਿੱਚ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਅਸੀਂ ਉਹਨਾਂ ਕੋਲੋਂ ਧੱਕੇ ਨਾਲ ਕੋਈ ਉਗਰਾਹੀ ਕਰ ਰਹੇ ਹਾਂ।
ਟੋਲ ਪਲਾਜ਼ੇ ਤੇ ਤੁਹਾਨੂੰ ਕੀ ਆਸ਼ਵਾਸਨ ਜੀ, ਜਿਹੜੀ ਮੰਗਾਂ ਕਦੋਂ ਤੱਕ ਛੇਤੀ ਪੂਰੀ ਹੋਣਗੀ ਜਾਂ?
ਇਹ ਮੰਗਾਂ ਜਲਦ ਤੋਂ ਜਲਦ ਸਾਡੇ ਪ੍ਰਧਾਨ ਜੀ ਨੇ ਗੱਲ ਪ੍ਰਸ਼ਾਸਨ ਨਾਲ ਕੀਤੀ ਹੈ। ਉਹਨਾਂ ਨੇ ਕਿਹਾ ਵੀ 2-4 ਦਿਨ ਵਿੱਚ ਆਪਣੀਆਂ ਮੰਗਾਂ ਕਿਹੜੀਆਂ ਪ੍ਰਸ਼ਾਸਨ ਨਾਲ ਮੀਟਿੰਗ ਹੋ ਕੇ ਹੱਲ ਹੋ ਸਕਦੀਆਂ ਨੇ।
ਪਰ ਇਹ ਬੰਦ ਰਹੇਗਾ ਓਨਾ ਚਿਰ?
ਹਾਂਜੀ, ਓਨਾ ਚਿਰ ਬੰਦ ਰਹੇਗਾ ਜੀ।